ਅੱਜ ਜਿਹੜਾ ਕਿ ਮਝੋਟ ਦੇ ਟਿਊਬਵੈੱਲ ਦਾ ਉਦਘਾਟਨ ਕਰਨ ਵਾਸਤੇ ਮੈਂ ਇਸ ਪਿੰਡ 'ਚ ਆਈ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਜਿਹੜਾ ਕਿ ਟਿਊਬਵੈੱਲਾਂ ਦੇ ਕੰਮ ਚੱਲੇ ਔਰ ਉਹਨਾਂ ਦੇ ਅੱਜ ਉਦਘਾਟਨ ਹੋਏ। ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਪਿੰਡਾਂ ਨੂੰ ਇੱਦਾਂ ਦੇ ਟਿਊਬਵੈੱਲਾਂ ਦਾ ਦੇ ਕੇ, ਜਿਹੜਾ ਕਿ ਮੇਰਾ ਕੰਢੀ ਏਰੀਆ ਜਿਹੜਾ ਸਿੰਚਾਈ ਤੋਂ ਵਾਂਝਾ ਸੀ, ਉਹ ਜਿਹੜੇ ਅੱਜ ਸਿੰਚਾਈ ਦੀ ਜੋ ਵੀ ਇਹਨਾਂ ਦੀ ਸਮੱਸਿਆ ਸੀ, ਉਹ ਪੂਰੀ ਹੋਈ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਨਾਲ ਹੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਝੋਟ ਲੰਬੂਆਂ ਵੱਲੋਂ ਸਭ ਤੋਂ ਪਹਿਲਾਂ ਤਾਂ ਸ਼੍ਰੀਮਤੀ ਸੰਤੋਸ਼ ਕਟਾਰੀਆ ਜੀ ਐਮਐਲਏ ਸਾਹਿਬ ਨੂੰ ਜੀ ਆਇਆਂ ਕਹਿੰਦੇ ਆ ਤੇ ਇਹਨਾਂ ਦਾ ਧੰਨਵਾਦ ਕਰਦੇ ਆ, ਜਿਹੜਾ ਅੱਜ ਸਿੰਚਾਈ ਦੇ ਟਿਊਬਵੈੱਲ ਦਾ ਇਹਨਾਂ ਨੇ ਉਦਘਾਟਨ ਕੀਤਾ ਹੈਗਾ, ਕਿਉਂਕਿ ਕਾਫੀ ਟਾਈਮ ਤੋਂ ਏਰੀਆ ਜਿਹੜਾ ਬੰਜਰ ਪਿਆ ਸੀਗਾ, ਟਿਊਬਵੈੱਲ ਦੀ ਇੱਥੇ ਜ਼ਰੂਰਤ ਸੀਗੀ। ਹੁਣ ਲਗਭਗ।